ਸ਼ਹਿਰ ਅੰਦਰ ਵੱਖ-ਵੱਖ ਥਾਵਾਂ ਤੇ ਲੱਗਣ ਵਾਲੇ ਤਰਵੰਜਾ ਲੱਖ ਰੁਪਏ ਦੀ ਲਾਗਤ ਨਾਲ CCTV ਕੈਮਰੇ ਦਾ ਉਦਘਾਟਨ ਅੱਜ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਵੱਲੋਂ ਕੀਤਾ ਗਿਆ।
ਨੈਕਸਟ ਸਰ, ਜਿਹੜਾ ਸਾਡਾ ਆਬਜੈਕਟ ਆਫ ਪ੍ਰੋਜੈਕਟ ਨੇ, ਉਹ ਕੀ ਨੇ? Higher covering and better monitoring.
ਦੱਸ ਦਈਏ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ਹਿਰ ਦੀ ਸੁਰੱਖਿਆ ਸੰਬੰਧੀ ਵੱਖ-ਵੱਖ ਥਾਵਾਂ ਤੇ CCTV ਕੈਮਰੇ ਲਗਾਏ ਜਾ ਰਹੇ ਹਨ, ਜਿਸ ਸੰਬੰਧੀ ਅੱਜ ਛੱਤ ਲਾਈਟ ਪੁਆਇੰਟ ਤੇ ਇਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਕਾਰਜ ਸਾਧਕ ਅਫਸਰ ਜ਼ੀਰਕਪੁਰ ਤੋਂ ਇਲਾਵਾ ਡੀਐਸਪੀ ਜ਼ੀਰਕਪੁਰ ਉਚੇਚੇ ਤੌਰ ਤੇ ਹਾਜ਼ਰ ਰਹੇ।
ਸਤਿਕਾਰਯੋਗ ਮੇਰੇ ਪਿਆਰੇ ਜ਼ੀਰਕਪੁਰ ਦੇ ਨਿਵਾਸੀਓ, ਅੱਜ ਬਹੁਤ ਵੱਡਾ ਉਪਰਾਲਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ ਕਿ ਕੈਮਰੇ ਦੀ ਅੱਖ ਸਾਰੇ ਲੋਕਾਂ ਦੇ ਵੱਲ ਹੋਏਗੀ ਔਰ ਮੇਰਾ ਜ਼ੀਰਕਪੁਰ ਜਿਹੜਾ ਗੁੜਗਾਵਾਂ ਬਣ ਰਿਹਾ ਅੱਜ ਕੱਲ੍ਹ, ਇਹਦੇ 'ਚ ਇਸ ਚੀਜ਼ ਦੀ ਬਹੁਤ ਵੱਡੀ ਜ਼ਰੂਰਤ ਸੀ ਕਿ CCTV ਕੈਮਰਾਜ਼ ਲੱਗਣੇ ਜ਼ਰੂਰੀ ਸੀ। ਇਹਦੇ ਪਿੱਛੇ ਸਾਰਾ ਸਹਿਯੋਗ ਈਓ ਦਫ਼ਤਰ ਦਾ, ਡੀਐਸਪੀ ਸਾਹਿਬ, ਐਸਐਚਓ ਸਾਹਿਬਾਨ ਤੇ ਸਿਰ ਆਮ ਆਦਮੀ ਪਾਰਟੀ ਦੀ ਟੀਮ ਦਾ ਜਿਹੜਾ ਉਪਰਾਲਾ ਹੈ, ਜਿਹੜੇ ਵਲੰਟੀਅਰ ਦੀ ਮੰਗ ਸੀ ਬਹੁਤ ਚਿਰਾਂ ਤੋਂ, ਕਿਉਂਕਿ ਇਹ ਲੋਕ ਖਾਣ ਹੀ ਲੱਗੇ ਰਹੇ ਕਮੇਟੀ ਨੂੰ ਸਾਰੀ ਉਮਰ, ਇਸ ਪਾਸੇ ਤਾਂ ਇਹਨਾਂ ਦੀ ਨਿਗਾਹ ਹੀ ਕਦੀ ਨਹੀਂ ਗਈ। ਮੈਂ ਖਾਸ ਕਰ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਾ ਕਿ ਮੇਰੇ ਛੋਟੇ ਭਰਾ ਦਾ ਇੱਕ ਵਿਜ਼ਨ ਇਹ ਸੀ, ਉਹ ਐਮਪੀ ਹੁੰਦੇ ਹੋਏ ਵੀ ਇਸ ਕੈਮਰੇ ਦੀ ਅੱਖ ਨਾਲ ਪੰਜਾਬ ਨੂੰ ਦੇਖਦੇ ਰਹੇ ਨੇ, ਜਿਸ ਕਰਕੇ ਅੱਜ ਬਾਨਵੇਂ ਵਿਧਾਇਕ ਬਣੇ ਔਰ ਮੁੱਖ ਮੰਤਰੀ ਭਗਵੰਤ ਮਾਨ ਬਣਿਆ। ਮੈਂ ਜ਼ੀਰਕਪੁਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ, ਸਤਿ ਸ਼੍ਰੀ ਅਕਾਲ।